ਪਸ਼ੂ ਸਾਲ ਭਰ ਦੁੱਧ ਦੇਣਗੇ, ਇਹ ਸ਼ਾਨਦਾਰ ਫਾਰਮੂਲਾ ਵਰਤੋ। ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸਾਡਾ ਪਸ਼ੂ ਪੂਰਾ ਸਾਲ ਭਰ ਦੁੱਧ ਦੇਵੇ, ਤਾਂ ਤੁਸੀਂ ਇਹ ਫਾਰਮੂਲਾ ਜ਼ਰੂਰ ਵਰਤਿਓ। ਪਸ਼ੂ ਦੇ ਸੂਣ ਤੋਂ 20-21 ਦਿਨ ਬਾਅਦ 'ਚ ਇਹ ਆਪਾਂ ਫਾਰਮੂਲਾ ਸਟਾਰਟ ਕਰਨਾ ਹੈ। ਪਹਿਲੇ ਨੰਬਰ ਤੇ ਪਸ਼ੂ ਨੂੰ ਜਿੱਦਣ 20 ਦਿਨ ਹੋ ਗਏ ਸੂਏ ਨੂੰ, ਉਦੋਂ ਬਾਅਦ 'ਚ ਤੁਸੀਂ ਮੜੱਪਾਂ ਵਾਲੀ ਗੋਲੀ ਦੇ ਕੇ ਪਸ਼ੂ ਨੂੰ ਫਿਰ ਇਹ ਫਾਰਮੂਲਾ ਸਟਾਰਟ ਕਰ ਲਓ। ਇਹਦੇ ਵਿੱਚ ਆਪਾਂ ਦੋ ਚੀਜ਼ਾਂ ਲੈਣੀਆਂ। ਨੰਬਰ 1 ਤੇ ਆਪਾਂ ਲੈਣੀ ਆ ਹਾਲੋਂ 100 ਗ੍ਰਾਮ, ਹਲਦੀ 50 ਗ੍ਰਾਮ। ਇਹ ਦੋ ਚੀਜ਼ਾਂ ਲੈਣੀਆਂ ਆਪਾਂ। ਤੁਸੀਂ ਹਾਲੋਂ ਨੂੰ ਲਿਆ ਕੇ ਪੰਸਾਰੀ ਤੋਂ ਉਹਨੂੰ ਪੀਸ ਕੇ ਰੱਖ ਲਿਓ। ਪੀਸ ਕੇ ਪਸ਼ੂ ਨੂੰ ਡੇਲੀ 100 ਗ੍ਰਾਮ ਹਾਲੋਂ ਲੈਣੀ ਆ ਆਪਾਂ, 25 ਗ੍ਰਾਮ ਹਲਦੀ ਲੈਣੀ ਆ। ਜੇ ਤੁਸੀਂ ਸੂਣ ਤੋਂ 20-21 ਦਿਨ ਬਾਅਦ ਚ ਲੇਟੀ ਪਾਉਣੇ ਹੋ ਪਸ਼ੂ ਨੂੰ, ਤਾਂ ਲੇਟੀ ਦੇ ਵਿੱਚ ਮਿਕਸ ਕਰਕੇ ਦਿੰਦੇ ਰਹੋ। ਜੇ ਤੁਸੀਂ ਨਹੀਂ ਲੇਟੀ ਪਾਉਂਦੇ, ਤਾਂ ਜਿਹੜੀ ਵੀ ਦਾਣਾ ਫੀਡ ਪਾਉਣੇ ਹੋ ਤੁਸੀਂ, ਉਹਦੇ ਵਿੱਚ ਮਿਕਸ ਕਰਕੇ ਦੇ ਦਿਆ ਕਰੋ ਸ਼ਾਮ ਨੂੰ। ਪਸ਼ੂ ਦੇ ਸੂਣ ਤੋਂ 20-21 ਦਿਨ ਬਾਅਦ ਚ ਤੁਸੀਂ ਇਹ ਫਾਰਮੂਲਾ ਸਟਾਰਟ ਕਰਕੇ ਤੇ ਗੱਭਣ ਹੋਣ ਤੱਕ ਦੇ ਸਕਦੇ ਹੋ। ਤੇ ਇਹ ਚੀਜ਼ਾਂ ਆਪਾਂ ਜਿਹੜੀਆਂ ਦੋਨੇ ਆ, ਜਿਵੇਂ ਕਿ ਹਲਦੀ ਹੈ, ਹਲਦੀ ਦੇ ਵਿੱਚ ਇੰਨੀ ਤਕੜੀ ਚੀਜ਼ ਹੈ, ਇਨਫੈਕਸ਼ਨ ਨੂੰ ਖਤਮ ਕਰਦੀ ਆ। ਹਾਲੋਂ ਦੇ ਵਿੱਚ ਆਇਰਨ ਹੈ, ਵਿਟਾਮਿਨ ਹੈ, ਕੈਲਸ਼ੀਅਮ ਹੈ, ਪਸ਼ੂ ਦਾ ਦੁੱਧ ਲਾਹੁਣ ਦੇ ਵਿੱਚ ਮਦਦ ਕਰਦੀ ਹੈ। ਇਹ ਦੋ ਚੀਜ਼ਾਂ ਜੇ ਤੁਸੀਂ 2 ਮਹੀਨੇ, 2.5 ਮਹੀਨੇ ਪਸ਼ੂ ਨੂੰ ਚਾਰਤਾ, ਤੁਹਾਡਾ ਪਸ਼ੂ ਪੂਰਾ ਸਾਲ ਭਰ ਪੀਕ ਲੈਵਲ ਤੇ ਦੁੱਧ ਦਊਗਾ, ਕਿਸੇ ਵੀ ਤਰ੍ਹਾਂ ਦੀ ਉਹਨੂੰ ਦਿੱਕਤ ਨਹੀਂ ਆਊਗੀ। ਤੇ ਇਹ ਵੀਡੀਓ ਵੱਧ ਤੋਂ ਵੱਧ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।